ਇੰਜ ਲੱਗ ਰਿਹਾ ਹੈ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਹੋਣਾਂ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਅਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ, ਉਹ ਇੰਜ ਲੱਗ ਰਿਹਾ ਹੈ ਜਿਵੇਂ ਭੁੱਲ ਗਏ ਹੋਣ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਨੂੰ, ਕਿਉਂਕਿ Bikram Majithia ਦੀਆਂ ਮੁਸ਼ਕਲਾਂ ਦਿਨ ਬਰ ਦਿਨ ਵਧਦੀਆਂ ਜਾ ਰਹੀਆਂ ਨੇ। ਇੱਕ ਪਾਸੇ ਰੌਲਾ ਪਾਇਆ ਜਾ ਰਿਹਾ ਹੈ Bikram Majithia ਅਤੇ Bikram Majithia ਦੀ ਘਰਵਾਲੀ ਗਨੀਵ ਕੌਰ ਮਜੀਠੀਆ ਵੱਲੋਂ ਕਿ ਮਜੀਠੀਆ ਨਿਰਦੋਸ਼ ਹੈ, ਬੇਕਸੂਰ ਹੈ, ਜਾਣ ਬੁੱਝ ਕੇ ਉਸ ਨੂੰ ਫਸਾਇਆ ਜਾ ਰਿਹਾ ਹੈ, ਕਿਉਂਕਿ ਇਹ ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਮੰਤਰੀਆਂ ਅਤੇ ਮੁੱਖ ਮੰਤਰੀ ਦੇ ਕਾਰਨਾਮੇ ਨੂੰ ਬੇਨਕਾਬ ਕਰਦਾ ਸੀ। ਲੇਕਿਨ ਪੱਟਾਂ ਤੇ ਥਾਪੀਆਂ ਵੀ ਮਾਰੀਆਂ ਗਈਆਂ, ਮੁੱਛਾਂ ਨੂੰ ਤਾਅ ਵੀ ਦਿੱਤਾ ਗਿਆ, ਈਵਨ ਦੋ ਇਹ ਵੀ ਲਲਕਾਰਾ ਮਾਰਿਆ ਗਿਆ ਵੀ ਸਮੇਂ ਤੇ ਜਦੋਂ ਸਰਕਾਰ ਆਈ ਫਿਰ ਤੈਨੂੰ ਦੱਸਾਂਗੇ ਕਿ ਤੇਲ ਕੀ ਹੁੰਦਾ ਤੇ ਤੇਲ ਦੀ ਧਾਰ ਕੀ ਹੁੰਦੀ ਹੈ। ਲੇਕਿਨ ਉਸ ਤੋਂ ਪਹਿਲਾਂ ਹੀ ਚੀਕਾਂ ਪਵਾ ਦਿੱਤੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਇੱਕ ਪਾਸੇ ਜਿੱਥੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਭੁੱਲ ਗਈ ਹੋਵੇ Bikram Majithia ਨੂੰ, ਤੇ ਦੂਸਰੇ ਪਾਸੇ ਇੰਨੇ ਕੱਚੇ ਹੱਥੀਂ ਛੱਡਣ ਵਾਲੇ ਨਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਨੀ ਦੇਰ ਤੱਕ ਸਾਹ ਨਹੀਂ ਲੈਣਗੇ ਜਿੰਨੀ ਦੇਰ ਤੱਕ ਘੱਟੋ ਤੋਂ ਘੱਟ ਵੀ 10 ਸਾਲ ਦੀ ਸਜ਼ਾ ਨਾ ਹੋ ਜਾਵੇ Bikram Majithia ਨੂੰ, ਕਿਉਂਕਿ Bikram Majithia ਵੱਲੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾ ਰਿਹਾ ਹੈ। ਮੈਂ ਨਿਰਦੋਸ਼ ਹਾਂ, ਮੇਰੀ FIR ਗਲਤ ਕੱਟੀ ਹੋਈ, ਮੇਰੇ ਤੇ ਕੱਟੀ ਹੋਈ ਹੈ, ਮੈਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਅਤੇ ਮਾਣਯੋਗ ਸੁਪਰੀਮ ਕੋਰਟ ਦੀ ਅਦਾਲਤ ਵੱਲੋਂ ਕਲੀਨ ਚਿੱਟ ਮਿਲੀ ਹੋਈ ਹੈ, ਇਸ ਦੇ ਬਾਵਜੂਦ ਵੀ ਮੈਨੂੰ ਫਸਾਇਆ ਜਾ ਰਿਹਾ ਹੈ। ਲੇਕਿਨ ਜਿਹੜੀ ਫੈਰੀ ਰਿਪੋਰਟ ਤਿਆਰ ਕੀਤੀ ਗਈ ਹੈ, ਜਿਹੜੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ, ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਪੰਜਾਬ ਦੇ DGP ਗੌਰਵ ਯਾਦਵ ਉਹਨਾਂ ਵੱਲੋਂ ਪੱਕੇ ਹੱਥ ਪਾਏ ਗਏ ਨੇ। ਗੁਪਤ ਸੂਚਨਾ ਹੈ ਕਿ ਜ਼ਮਾਨਤ ਮਿਲਣਾ ਬੜਾ ਮੁਸ਼ਕਲ ਹੈ Bikram Majithia ਨੂੰ। Bikram Majithia ਨੂੰ ਘੱਟ ਤੋਂ ਘੱਟ ਵੀ ਕਹਿੰਦੇ ਨੇ ਕਿ 10 ਸਾਲ ਦੇ ਲਗਭਗ ਜਿਹੜੀ ਹੈ ਸਜ਼ਾ ਹੋ ਸਕਦੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ, ਜਾਂ ਜਿਹੜੀ ਅਦਾਲਤ ਹੈ ਮੋਹਾਲੀ ਦੀ ਜਿੱਥੇ ਕੇਸ ਚੱਲ ਰਿਹਾ ਹੈ, ਜਿਹੜੀ ਅਦਾਲਤ ਤੋਂ ਰਿਮਾਂਡ ਮੰਗਿਆ ਗਿਆ Bikram Majithia ਦਾ, ਕਿਉਂਕਿ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਝੂਠੇ ਪੈ ਜਾਣਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋਕ ਮਜ਼ਾਕ ਕਰਨਗੇ, ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਰਡਾਰ ਤੇ ਹੋ ਜਾਵੇਗੀ ਕਿ ਭਾਈ ਤੁਸੀਂ ਗੱਲਾਂ ਦਾ ਕੜਾਹ ਬਣਾਉਂਦੇ ਹੋ, ਲੇਕਿਨ ਜਿਹੜੀਆਂ ਰਿਪੋਰਟਾਂ, ਜਿਹੜੇ ਦਸਤਾਵੇਜ਼, ਜਿਹੜੀਆਂ ਰਜਿਸਟਰੀਆਂ ਸਤਵਿੰਦਰ ਸੱਤਾ ਪਿੰਦੀ, ਬੋਨੀ ਅਜਨਾਲਾ, ਵਿਰਸਾ ਸਿੰਘ ਵਲਟੋਹਾ, ਤਲਬੀਰ ਗਿੱਲ, ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ, ਸਾਬਕਾ ਈਡੀ ਦੇ ਡਾਇਰੈਕਟਰ ਨਿਰੰਜਨ ਸਿੰਘ ਅਤੇ ਬਿੱਟੂ ਔਲਖ ਨੇ ਜਿਹੜੇ ਖੁਲਾਸੇ ਕੀਤੇ ਨੇ Bikram Majithia ਨੂੰ ਲੈ ਕੇ ਕਿ ਕਿਸ ਤਰ੍ਹਾਂ ਹੈਲੀਕਾਪਟਰ ਦੀ ਜਿਹੜੀ ਹੈ ਦੁਰਵਰਤੋਂ ਕੀਤੀ ਗਈ, ਉਹਨਾਂ ਲੋਕਾਂ ਨੂੰ ਬਿਠਾਇਆ ਗਿਆ ਜਿਨ੍ਹਾਂ ਦਾ ਸੱਤਾ ਦੇ ਨਾਲ ਕੋਈ ਲਾਗਾ ਤੇਗਾ ਨਹੀਂ। ਉਸ ਤੋਂ ਬਾਅਦ 1000 ਕਿੱਲੇ ਦੀ ਗੱਲ ਕਹੀ ਜਾ ਰਹੀ ਹੈ। ਸਤਿਆਜੀਤ Bikram Majithia ਦੇ ਪਿਤਾ ਨੇ, ਉਹਨਾਂ ਵੱਲੋਂ ਇੱਕ ਭੈਣ ਨੂੰ, ਇੱਕ ਲੇਡੀਜ਼ ਨੂੰ 65 ਲੱਖ ਰੁਪਇਆ ਟ੍ਰਾਂਸਫਰ ਕੀਤਾ ਗਿਆ ਹੈ, ਟ੍ਰਾਂਸਫਰ ਕੀਤਾ ਗਿਆ। ਫਿਰ ਜਾਇਦਾਦ ਖਰੀਦੀ ਗਈ, ਜਿਹੜਾ 175 ਕਰੋੜ ਦਾ ਜਿਹੜਾ ਹੈਗਾ ਸੈਨਿਕ ਫਾਰਮ ਹੈਗਾ, ਉਹ ਪਹਿਲਾਂ ਜਿਹੜਾ ਕੁਰਕੀ ਹੋ ਗਿਆ ਸੀ, ਬੈਂਕ ਵੱਲੋਂ ਨਿਲਾਮ ਕਰ ਲਿਆ ਗਿਆ ਸੀ, ਬਾਅਦ ਵਿੱਚ ਸੱਤਾ ਦੇ ਵਿੱਚ ਆਏ ਉਹ ਵਾਪਸ ਲੈ ਲਿਆ ਗਿਆ। ਇਹ ਇੰਨਾ ਪੈਸਾ ਕੁਝ ਹੀ ਸਾਲਾਂ ਦੇ ਵਿੱਚ ਕਿਵੇਂ ਬਣ ਗਿਆ? 450 ਕਰੋੜ, ਇਵਨ ਦੋ ਜਿਹੜੇ ਸਾਬਕਾ ਡਾਇਰੈਕਟਰ ਨੇ ਈਡੀ ਦੇ, ਉਹ ਕਹਿੰਦੇ ਨੇ 11,000 ਕਰੋੜ ਰੁਪਏ ਦਾ ਲੈਣ ਦੇਣ ਹੋਇਆ ਹੈ। ਸੱਤਾ, ਪਿੰਦੀ, ਬਿਕਰਮਜੀਤ ਸਿੰਘ ਮਜੀਠੀਆ ਅਤੇ ਹੋਰ ਵੀ ਕਈ ਬਿੱਟੂ ਔਲਖ ਵਰਗੇ। ਹਾਲਾਂਕਿ ਬਿੱਟੂ ਔਲਖ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਦੋਸ਼ੀ ਸਿਰਫ Bikram Majithia ਹੈ, ਅਸੀਂ ਉਸ ਦੇ ਵਿੱਚ ਇਨਵੋਲਵ ਨਹੀਂ, ਕਿਉਂਕਿ ਵਾਰ-ਵਾਰ ਖੁਲਾਸੇ ਕੀਤੇ ਜਾ ਰਹੇ ਨੇ ਕਿ ਕਿਹਨਾਂ ਨੇ ਹੈਲੀਕਾਪਟਰਾਂ ਦੇ ਝੂਟੇ ਲਏ, ਉਡਾਣਾਂ ਭਰੀਆਂ। ਯਾਨੀ ਕਿ ਜਿਹੜੀ ਰਿਪੋਰਟ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਅਤੇ ਪੰਜਾਬ ਸਰਕਾਰ ਵੱਲੋਂ ਤਿਆਰ ਕੀਤੀ ਜਾ ਚੁੱਕੀ ਹੈ, ਉਸ ਦੇ ਵਿੱਚ ਵੱਖ-ਵੱਖ ਸੂਤਰ ਦੱਸਦੇ ਨੇ, ਵੱਖ-ਵੱਖ ਪੱਤਰਕਾਰ ਬੁੱਧੀਜੀਵੀ ਕਹਿੰਦੇ ਨੇ ਕਿ ਇਹ ਕੋਈ ਖੇਡ ਨਹੀਂ ਕਿ ਇਹ ਕੋਈ ਗੁੱਲੀ ਡੰਡੇ ਦੀ ਖੇਡ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਬਕਾ ਮੰਤਰੀ Bikram Majithia ਬਚ ਜਾਣ। ਉਹਨਾਂ ਕਿਹਾ ਪੱਕੇ ਹੱਥ ਪਾਏ ਨੇ, ਪੱਕੇ ਭਾਂਡੇ ਵਿੱਚ ਪਾਉਣਗੇ। ਲਗਭਗ 10 ਸਾਲ ਤੋਂ ਉੱਪਰ ਦੀ ਸਜ਼ਾ ਜਿਹੜੀ ਹੈ ਦੱਸੀ ਜਾ ਰਹੀ ਹੈ, ਭਾਵੇਂ ਇਹ ਕਿੰਨਾ ਮਰਜ਼ੀ ਜਿਹੜਾ ਹੈ ਪੰਜਾਬ ਅਤੇ ਹਰਿਆਣਾ ਦਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ, ਕਿਉਂਕਿ ਸਬੂਤਾਂ ਦੇ ਆਧਾਰ ਤੇ ਕਹਿੰਦੇ ਨੇ ਸਜ਼ਾ ਹੋਵੇਗੀ। ਉਹ ਤੱਥ, ਉਹ ਸਬੂਤ, ਉਹ ਦਲੀਲਾਂ ਅਤੇ ਅਪੀਲਾਂ ਵਿਰੁੱਧ ਨੇ Bikram Majithia ਦੇ। ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਕਹੀ ਜਾ ਰਹੀ ਹੈ, ਪ੍ਰਧਾਨ ਅਮਨ ਅਰੋੜਾ ਅਤੇ ਸਰਕਾਰੀ ਵਕੀਲਾਂ ਵੱਲੋਂ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਵੀ ਕਹੀ ਜਾ ਰਹੀ ਹੈ ਕਿ ਅਸੀਂ ਸਾਰੇ ਦਸਤਾਵੇਜ਼, ਸਾਰੇ ਡਾਕੂਮੈਂਟ ਇਕੱਠੇ ਕਰ ਲਏ ਨੇ, ਇਹ ਕਾਫੀ ਨੇ ਜ਼ਮਾਨਤ ਰੋਕਣ ਵਾਸਤੇ, ਸਜ਼ਾ ਦਿਵਾਉਣ ਵਾਸਤੇ। ਅਤੇ ਦੂਸਰੇ ਪਾਸੇ ਜਿਹੜੀ ਔਰੰਜ ਸਿਕਿਉਰਿਟੀ ਦੀ ਗੱਲ ਕੀਤੀ ਗਈ ਸੀ, ਉਸ ਨੂੰ ਵੀ ਲੈ ਕੇ ਅੱਜ ਵੱਡਾ ਫੈਸਲਾ ਆ ਸਕਦਾ ਹੈ ਕਿ ਸਿਕਿਉਰਿਟੀ ਲਾਅ ਐਂਡ ਆਰਡਰ ਦੇ ਹਿਸਾਬ ਨਾਲ Bikram Majithia ਨੂੰ ਦਿੱਤੀ ਜਾਣੀ ਚਾਹੀਦੀ ਹੈ ਜਾਂ ਨਹੀਂ। ਧੰਨਵਾਦ।